ਹਾਂਜੀ, ਸਲਾਮ ਦਾਤਿਆਂ ਦੀ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਾਤਾ ਅਲੀ ਅਹਿਮਦ ਜੀ ਦਾ ਬਰਸੀ ਮਨਾਈ ਜਾ ਰਹੀ ਆ ਮੰਡਾਲੀ ਸ਼ਰੀਫ ਵਿੱਚ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਟੌਫੀਆਂ ਦਾ ਲੰਗਰ ਲੈ ਕੇ ਜਾ ਰਹੇ ਹਾਂ। ਆਪ ਸਭ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਟੌਫੀਆਂ ਦੇ ਲੰਗਰ ਦੇ ਵਿੱਚ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਅੱਜ ਅਸੀਂ ਦਰਬਾਰ ਪੰਜ ਪੀਰ
ਸਲਾਮ ਕਰਨ ਲਈ ਅਸੀਂ ਸਾਰੇ ਜਣੇ ਜਾ ਰਹੇ ਹਾਂ ਜੀ। ਬਹੁਤ ਸਾਰੀਆਂ ਰੌਣਕਾਂ ਦਰਬਾਰ ਦੇ ਉੱਤੇ, ਚਾਹ ਦੇ ਲੰਗਰ, ਕੌਫੀਆਂ ਦੇ ਲੰਗਰ, ਦੁੱਧ ਦੇ ਲੰਗਰ। ਤੇ ਪਹਿਲਾਂ ਅਸੀਂ ਸਲਾਮ ਕੀਤਾ ਦਰਬਾਰ ਤੇ ਜਾ ਕੇ। ਸਲਾਮ ਕਰਨ ਤੋਂ ਬਾਅਦ ਫਿਰ ਅਸੀਂ ਲੰਗਰ ਵਰਤਾਉਣਾ ਸ਼ੁਰੂ ਕੀਤਾ, ਕਿਉਂਕਿ ਇਹ ਸਿਆਲ ਦੇ ਵਿੱਚ ਮੇਲਾ ਹੁੰਦਾ, ਜ਼ਿਆਦਾ ਠੰਡ ਹੁੰਦੀ ਆ। ਤੇ ਐਤਕੀਂ ਟਿੱਕੀਆਂ ਦੇ ਲੰਗਰ, ਬਹੁਤ ਸਾਰੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਸੀਗੇ। ਤੇ ਰਸ਼ ਥੋੜ੍ਹਾ ਐਤਕੀਂ ਘੱਟ ਸੀਗਾ, ਕਿਉਂਕਿ ਅਸੀਂ ਵੀ ਸ਼ਾਮ ਨੂੰ 6-7 ਵਜੇ ਪਹੁੰਚੇ ਉੱਥੇ, ਤੇ ਇਸ ਕਰਕੇ ਰਸ਼ ਘੱਟ ਸੀਗਾ। ਪਰ ਮੇਲਾ ਇਹ ਦਾਤਾ ਅਲੀ ਅਹਿਮਦ ਜੀ ਦਾ ਇੰਨਾ ਕੁ ਫੇਮਸ ਆ ਆਲ ਵਰਲਡ ਦੇ ਵਿੱਚ। ਇੱਕ ਹਾੜ੍ਹ ਦੇ ਮਹੀਨੇ ਹੁੰਦਾ ਤੇ ਇੱਕ ਦਸੰਬਰ ਦੇ ਮਹੀਨੇ ਹੁੰਦਾ। ਸੋ ਸਾਰੇ ਜਣੇ ਦਰਬਾਰ ਦੇ ਵਿੱਚ ਹਾਜ਼ਰੀਆਂ ਭਰਿਆ ਕਰੋ, ਮੂੰਹੋਂ ਮੰਗੀਆਂ ਮੁਰਾਦਾਂ ਪਾਇਆ ਕਰੋ। ਸੱਚੇ ਮਨੋਂ ਆ ਕੇ ਦਰਬਾਰ ਦੇ ਉੱਤੋਂ ਸਾਰਾ ਕੁਝ ਮਿਲਦਾ। ਮੈਨੂੰ ਦਾਤਾ ਜੀ ਦੀ ਐਡੀ ਕਿਰਪਾ ਆ, ਮੈਨੂੰ ਤਿੰਨ ਚਾਰ ਵਾਰੀ ਹੱਥ ਤੇ ਸਰ੍ਹੋਂ ਜਮਾ ਕੇ ਦਾਤਾ ਜੀ ਨੇ ਪਾਈ ਆ। ਸੋ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਜਿਹਨੇ ਵੀ ਦਰਬਾਰ ਤੋਂ ਕੁਝ ਲੈਣਾ ਆ, ਉਹ ਸੱਚੇ ਮਨੋਂ, ਤਨੋਂ ਮਨੋਂ ਆਵੇ ਤੇ ਦਾਤਾ ਜੀ ਉਹਨਾਂ ਦੀ ਫਰਿਆਦ ਜ਼ਰੂਰ ਪੂਰੀ ਕਰਦੇ ਆ, ਪਰ ਸੱਚੇ ਦਿਲੋਂ ਆਵੇ। ਦਰਬਾਰ ਵਿੱਚ ਰੌਣਕਾਂ, ਡੈਕੋਰੇਸ਼ਨ ਇੰਨੀ ਵਧੀਆ ਕੀਤੀ ਹੁੰਦੀ ਆ, ਦੇਖਣ ਯੋਗ ਹੁੰਦੀ ਆ। ਜਿਹੜਾ ਹਾੜ੍ਹ ਦੇ ਮਹੀਨੇ ਮੇਲਾ ਹੁੰਦਾ, ਉਹ ਕੁਛ ਜ਼ਿਆਦਾ ਹੀ ਭਰਦਾ, ਇਹ ਥੋੜ੍ਹਾ ਘੱਟ ਭਰਦਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੁੰਦੀ ਆ। ਤੇ ਕਿਉਂਕਿ ਸੰਗਤਾਂ ਆਲ ਪੰਜਾਬ ਦੇ ਵਿੱਚੋਂ ਆਉਂਦੀਆਂ, ਪੰਜਾਬ ਤੋਂ ਛੱਡ ਕੇ ਹਰਿਆਣਾ, ਹਰਿਆਣੇ, ਦਿੱਲੀ ਤੋਂ ਵੀ ਆਉਂਦੀਆਂ ਸੰਗਤਾਂ। ਤੇ ਇੱਕ ਦੋ ਵਾਰੀ ਸਾਡੇ ਨਾਲ ਗੱਲਬਾਤ ਹੋਈ ਹੈ, ਜਿਹੜੇ ਬਾਹਰਲੀਆਂ ਸਟੇਟਾਂ ਤੋਂ ਵੀ ਦਰਬਾਰ ਤੇ ਸਲਾਮ ਕਰਨ ਆਉਂਦੇ ਆ ਤੇ ਬਹੁਤ ਦੂਰੋਂ ਦੂਰੋਂ ਬੰਦੇ ਆਉਂਦੇ ਆ। ਇਹ ਮੇਲਾ ਜਿਹੜਾ ਆ, ਪਾਕਿਸਤਾਨ ਦੇ ਵਿੱਚ ਵੀ ਇਸ ਮੇਲੇ ਦੀ ਚਰਚਾ ਹੁੰਦੀ ਆ, ਕਿਉਂਕਿ ਇਹ ਮੇਲਾ 47 ਦੀ ਵੰਡ ਤੋਂ ਪਹਿਲਾਂ ਦਾ ਮੇਲਾ ਲੱਗਦਾ ਜੀ ਕਹਿੰਦੇ। ਤੇ ਜਿਹੜੇ ਬਜ਼ੁਰਗ ਉੱਧਰ ਗਏ ਆ, ਉਹਨਾਂ ਨੇ ਦੱਸਿਆ ਹੋਇਆ ਆ ਵੀ ਇੱਦਾਂ ਇੱਦਾਂ ਕਰਕੇ ਮੰਡਾਲੀ ਸ਼ਰੀਫ ਦਰਬਾਰ ਆ, ਵੀ ਉੱਥੇ 15 ਹਾੜ੍ਹ ਨੂੰ ਮੇਲਾ ਲੱਗਦਾ। ਸਾਡੇ ਬਜ਼ੁਰਗ ਦੱਸਦੇ ਆ ਵੀ ਦਾਤਾ ਅਲੀ ਅਹਿਮਦ ਜੀ ਜਦੋਂ ਸੀਗੇ ਉਹ, ਤੇ ਪਾਕਿਸਤਾਨ ਤੋਂ ਵੀ ਉਹ ਬੰਦਿਆਂ ਨੂੰ ਸੱਦਦੇ ਹੁੰਦੇ ਸੀ, ਜਿਹੜੇ ਕਵਾਲ ਕਰਦੇ ਆ ਜਾਂ ਕਵਾਲੀਆਂ ਕਰਦੇ ਜਾਂ ਨਕਲਾਂ ਕਰਦੇ ਸੀਗੇ, ਉਹ ਪਾਕਿਸਤਾਨ ਤੋਂ ਆ ਕੇ ਇੱਥੇ ਨਕਲਾਂ ਕਵਾਲੀਆਂ ਕਰਕੇ ਜਾਂਦੇ ਹੁੰਦੇ ਸੀ। ਕਿਉਂਕਿ ਦਾਤਾ ਅਲੀ ਅਹਿਮਦ ਜੀ ਦਾ ਪਿਆਰ ਬਹੁਤ ਸਾਰੇ ਫਨਕਾਰਾਂ ਨਾਲ ਸੀਗਾ, ਜਿਹੜੇ ਕਵਾਲੀਆਂ ਵੀ ਕਰਦੇ ਸੀ ਜਾਂ ਨਕਲਾਂ ਵਗੈਰਾ ਕਰਦੇ ਸੀ ਜਾਂ ਬੈਂਡ ਦਾ ਕੰਮ ਕਰਦੇ ਸੀ ਜਾਂ ਨਗੋਜਿਆਂ ਦਾ ਕੰਮ ਕਰਦੇ ਸੀ। ਜਿਹੜੇ ਢੋਲ ਵਧੀਆ ਸੀਗੇ, ਢੋਲ ਪਲੇਅਰ ਉੱਧਰ ਦੇ ਵਧੀਆ ਸੀਗੇ, ਕਿਉਂਕਿ ਦਾਦਾ ਜੀ ਆਪ ਬਹੁਤ ਹੀ ਸੰਗੀਤ ਨੂੰ ਪਿਆਰ ਕਰਦੇ ਸੀ। ਸੋ ਇਸ ਕਰਕੇ ਉਹਨਾਂ ਨੇ ਹਰ ਇੱਕ ਬੰਦੇ ਨੂੰ ਟਾਈਮ ਟੇਬਲ ਵਧੀਆ ਦੇਣਾ, ਬੈਂਡ ਨੂੰ ਪੂਰਾ ਟਾਈਮ ਵਧੀਆ ਦੇਣਾ। ਸੋ ਇਹ ਸੀ ਅੱਜ ਦਾ ਵਲੌਗ ਮੰਡਾਲੀ ਸ਼ਰੀਫ ਦਰਬਾਰ ਤੇ ਟੌਫੀਆਂ ਦੇ ਲੰਗਰ ਦਾ। ਸੋ ਨਵੇਂ ਵਲੌਗ ਵਿੱਚ ਮਿਲਾਂਗੇ। ਜੈ ਦਾਤਿਆਂ ਦੀ।